ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਜਿਹੜੇ ONLINE ਫਾਰਮ ਹੁੰਦੇ ਨੇ, ਤੁਸੀਂ ਇਹਨਾਂ ਫਾਰਮ ਨੂੰ ਕਿਵੇਂ ਫਿਲ ਕਰ ਸਕਦੇ ਹੋ, ਜਿਹੜੀਆਂ ਮੇਜਰ ਪ੍ਰੋਬਲਮਸ ਆਉਂਦੀਆਂ ਨੇ ਜਦੋਂ ਤੁਸੀਂ ਕੋਈ ਵੀ ONLINE ਫਾਰਮ ਫਿਲ ਕਰਦੇ ਹੋ। ਕੋਈ ਵੀ ਰਿਕਰੂਟਮੈਂਟ ਦਾ ਐਗਜ਼ਾਮ ਹੋ ਸਕਦਾ ਆ, ਐਂਟਰੈਂਸ ਟੈਸਟ ਹੋ ਸਕਦਾ ਹੈ, ਕੋਈ ਐਲੀਜੀਬਿਲਟੀ ਪ੍ਰੀਖਿਆ ਹੋ ਸਕਦੀ ਹੈ। ਇਹਨਾਂ ਫਾਰਮ ਨੂੰ ਭਰਦੇ ਟਾਈਮ ਫੋਟੋ ਰੀਸਾਈਜ਼ ਕਿਵੇਂ ਕਰਨੀ ਹੈ, ਸਿਗਨੇਚਰ ਕਿਵੇਂ ਰੀਸਾਈਜ਼ ਕਰਨੇ ਹੈਗੇ ਆ, ਐਂਡ ਇਸ ਤੋਂ ਬਾਅਦ ਆਪਾਂ ਡਾਕੂਮੈਂਟਸ ਨੂੰ ਅਪਲੋਡ ਕਿਵੇਂ ਕਰਨਾ ਆ, ਪੇਮੈਂਟ ਕਿਵੇਂ ਕਰਨੀ ਆ, ਇਹ ਕੁਝ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਆ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰੀਆਂ ਗੱਲਾਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੂੰਗਾ। ਐਂਡ ਵੀਡੀਓ ਦੇ ਥੰਬਨੇਲ ਦੇ ਵਿੱਚ ਲਿਖਿਆ ਹੋਇਆ ਕਿ ਡੀਅਰ ਟੀਚਰਸ, ਥੋੜ੍ਹੇ ਜਿਹੇ ਸਮਾਰਟ ਬਣੋ, ਕਿਉਂਕਿ ਮੈਂ 10ਵੀਂ ਕੀਤੀ, 12ਵੀਂ ਕੀਤੀ, ਗ੍ਰੈਜੂਏਸ਼ਨ ਕੀਤੀ ਹੈ, ਬੀਐਡ ਕੀਤੀ ਹੈ, ਬੀਐਡ ਤੋਂ ਬਾਅਦ ਐਮਏ ਵੀ ਕੀਤੀ ਹੈ। ਐਂਡ ਇਸ ਦੌਰਾਨ ਮੈਂ ਇਹ ਗੱਲ ਨੋਟਿਸ ਕੀਤੀ ਹੈ ਕਿ ਜਿਹੜੇ ਟੀਚਿੰਗ ਡਿਪਾਰਟਮੈਂਟ ਤੋਂ related ਜਿੰਨੇ ਵੀ ਆਪਣੇ ਟੀਚਰਸ ਹੁੰਦੇ ਨੇ ਜਾਂ ਫਿਰ ਪਿਊਪਲ ਟੀਚਰ ਹੁੰਦੇ ਆ ਜਾਂ ਫਿਰ ਆਪਣੇ ਦੋਸਤ ਹੁੰਦੇ ਆ, ਇਹ ਮੈਕਸਿਮਮ ਪ੍ਰੈਫਰ ਕਰਦੇ ਆ ਕਿ ਅਸੀਂ ਜਾਈਏ ਕੈਫੇ ਤੋਂ ਆਪਦਾ ਫਾਰਮ ਫਿਲ ਕਰਵਾ ਦਈਏ। ਆਪਾਂ ਟੀਚਰ ਬਣਨ ਜਾ ਰਹੇ ਹਾਂ ਕੱਲ੍ਹ ਨੂੰ ਅਤੇ ਆਪਾਂ ਨੂੰ ਜਿਹੜਾ ਇੱਕ ਬੇਸਿਕ ਫਾਰਮ ਹੈਗਾ ਜੀ, ਉਹ ਫਿਲ ਕਰਨਾ ਨਹੀਂ ਆ ਰਿਹਾ। ਓਫੈਂਡ ਨਾ ਹੋ ਜਿਓ, ਮੈਂ ਜਸਟ ਤੁਹਾਨੂੰ ਇੱਕ ਸੱਚਾਈ ਦੱਸ ਰਿਹਾ ਕਿ ਇਹ ਗੱਲਾਂ ਹੁੰਦੀਆਂ ਨੇ ਐਂਡ ਕਾਫੀ ਵਾਰ ਵੇਖਿਆ ਜਾਂਦਾ, ਜਿਵੇਂ ਕਿ ਅੱਜ ਕੱਲ੍ਹ ਵੀ ਮੈਂ ਵੇਖ ਰਿਹਾ PSTET certificate regarding ਮੈਂ ਕੋਈ ਵੀਡੀਓ ਬਣਾਈ ਸੀਗੀ, ਕਮੈਂਟ ਸੈਕਸ਼ਨ ਵਿੱਚ ਕਿਸੇ ਸਾਥੀ ਨੇ ਪੁੱਛਿਆ ਸੀਗਾ ਕਿ ਸਰ, ਮੇਰੇ ਨੇਮ ਵਿੱਚ, ਮੇਰੀ ਮਦਰ ਦੇ ਨੇਮ ਵਿੱਚ ਮਿਸਟੇਕ ਹੋ ਗਈ ਹੈ ਅਤੇ ਇਹਦੇ ਵਿੱਚ ਮੈਂ ਕੀ ਕਰ ਸਕਦੀ ਹਾਂ? ਹੋ ਸਕਦਾ ਉਹਨਾਂ ਨੇ ਆਪਦਾ ਫਾਰਮ ਕਿਸੇ ਦੇ ਥਰੂ ਫਿਲ ਕਰਵਾਇਆ ਹੋਵੇ। ਸੋ ਜਦੋਂ ਤੁਸੀਂ ਆਪਦਾ ਫਾਰਮ ਆਪ ਫਿਲ ਕਰਦੇ ਹੋ, ਗਲਤੀ ਹੋਣ ਦੀ ਜਿਹੜੀ ਗੁੰਜਾਇਸ਼ ਹੁੰਦੀ ਹੈ ਜੀ, ਉਹ ਬਹੁਤ ਜ਼ਿਆਦਾ ਘੱਟ ਜਾਂਦੀ ਹੈ, ਕਿਉਂਕਿ ਤੁਸੀਂ ਇਕੱਲੀ ਇਕੱਲੀ ਡਿਟੇਲ ਆਪ ਚੈੱਕ ਕਰਦੇ ਹੋ। ਅੱਧਾ ਘੰਟਾ, 45 ਮਿੰਟ ਲਗਾ ਕੇ ਤੁਸੀਂ ਫਾਰਮ ਨੂੰ ਖੁਦ ਫਿਲ ਕਰਦੇ ਹੋ ਤਸੱਲੀ ਨਾਲ, ਤੁਹਾਨੂੰ ਪਤਾ ਹੁੰਦਾ ਕਿ ਮੈਂ ਕੋਈ ਗਲਤੀ ਨਹੀਂ ਕਰਨੀ। ਸੋ ਇਸ ਰਿਗਾਰਡਿੰਗ ਹੀ ਮੈਂ ਗੱਲ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਵੈਸੇ ਆਪਣਾ ਜਿਹੜਾ YouTube channel ਹੈ, ਇਹ ਸਿਰਫ ਟੀਚਿੰਗ ਐਗਜ਼ਾਮ ਤੋਂ related ਹੈ। ਸੋ ਇੱਥੇ ਮੈਂ ਜਿੰਨੇ ਵੀ ਐਗਜ਼ਾਮ ਲਿਖੇ ਆ, ਸਾਰੇ ਟੀਚਿੰਗ ਤੋਂ ਹੀ ਸੰਬੰਧਿਤ ਹੈਗੇ ਆ, ਜਿਵੇਂ ਕਿ PSTET ਤੇ CTET, UGC NET, BEd ਜਾਂ ਫਿਰ ETT ਦਾ ਜਿਹੜਾ ਐਂਟਰੈਂਸ ਟੈਸਟ ਹੁੰਦਾ ਆ, ਉਹਦਾ ਐਗਜ਼ਾਮ ਵੀ ਹੁੰਦਾ ਆ, master cadre, lecturer, ETT cadre, TGT, PGT, PRT, ਜਿਵੇਂ ਕਿ KVS DSSSB Chandigarh ਦੇ ਵਿੱਚ ਇਹ ਐਗਜ਼ਾਮ ਕੰਡਕਟ ਕਰਵਾਏ ਜਾਂਦੇ ਆ ਟੀਚਰ ਦੇ, ਜਾਂ ਫਿਰ ਰਾਜਸਥਾਨ ਦੀ ਕੋਈ ਪ੍ਰੀਖਿਆ, NVS ਦੀ ਕੋਈ ਪ੍ਰੀਖਿਆ ਹੋਊਗੀ, TGT, PGT ਜਾਂ ਫਿਰ EMRS ਦੀ। ਕਾਫੀ ਸਾਰੇ ਐਗਜ਼ਾਮਸ ਹੁੰਦੇ ਆ। ਇਸ ਤੋਂ ਇਲਾਵਾ ਕੋਈ ਹੋਰ ਵੀ ਐਗਜ਼ਾਮ ਹੋ ਸਕਦਾ ਆ, ਜਿਵੇਂ ਆਰਮੀ ਦੀ ਭਰਤੀ ਹੋ ਗਈ, ਕੋਈ ਹੋਰ ONLINE ਜਿਹੜਾ ਪੋਸਟ ਆਫਿਸ ਦੇ ਫਾਰਮ ਨਿਕਲੇ ਸੀਗੇ ਕੁਝ ਟਾਈਮ ਪਹਿਲਾਂ, ਜਾਂ ਫਿਰ ਪੰਜਾਬ ਸਰਕਾਰ ਦੁਆਰਾ ਪਟਵਾਰੀ ਦੀ ਭਰਤੀ ਆ ਗਈ, ਕਲਰਕ ਦੀ ਭਰਤੀ ਆ ਗਈ। ਸੋ ਇਹਨਾਂ ਫਾਰਮ ਨੂੰ ONLINE ਭਰਦਿਆਂ ਟਾਈਮ ਜਦੋਂ ਤੁਸੀਂ ਆਪਾਂ ਗੱਲ ਕਰ ਰਹੇ ਸੀਗੇ ਕਿ ਕੁਝ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ, ਮੈਂ ਤੁਹਾਨੂੰ ਕੁਝ ਵੈਬਸਾਈਟ ਦੇ ਨਾਮ ਦੱਸੂੰਗਾ ਐਂਡ PC ਦੇ ਵਿੱਚ ਤੁਸੀਂ ਕਿਸੇ ਫੋਟੋ ਦਾ ਜਿਹੜਾ ਸਾਈਜ਼ ਹੈਗਾ ਜੀ, ਉਹ ਕਿਵੇਂ ਰਿਡਿਊਸ ਕਰ ਸਕਦੇ ਹੋ, ਐਂਡ ਮੋਬਾਈਲ ਫੋਨ ਦੇ ਵਿੱਚ ਜੇਕਰ ਤੁਸੀਂ ਹੈਗੇ ਹੋ ਤਾਂ ਉਹਦੇ ਵਿੱਚ ਤੁਸੀਂ ਕਿਸੇ ਵੈਬਸਾਈਟ ਦੀ ਵਰਤੋਂ ਕਰਕੇ ਵੀ ਆਪਦੀ ਫੋਟੋ ਦਾ ਜਿਹੜਾ ਸਾਈਜ਼ ਹੈਗਾ ਜੀ, ਉਹ ਘਟਾ ਸਕਦੇ ਹੋ। ਵੈਸੇ ਇਸ ਦੀ ਇੰਪੋਰਟੈਂਸ ਨੂੰ ਸਮਝਿਓ ਕਿ ਮੈਨੂੰ ਕਿਉਂ ਲੋੜ ਪੈ ਰਹੀ ਹੈ ਇਸ ਵੀਡੀਓ ਨੂੰ ਬਣਾਉਣ ਦੇ ਲਈ, ਕਿਉਂਕਿ ਮੈਂ ਨਹੀਂ ਚਾਹੁੰਦਾ ਜਿਹੜੇ ਆਪਣੇ ਚੈਨਲ ਤੇ ਜੁੜੇ ਹੋਏ ਸਾਥੀ ਆ ਜੀ, ਉਹਨਾਂ ਨੂੰ ਫਿਊਚਰ ਵਿੱਚ ਕੋਈ ਸਮੱਸਿਆ ਆਵੇ। ਕੱਲ੍ਹ ਨੂੰ ਤੁਸੀਂ ਟੀਚਿੰਗ ਡਿਪਾਰਟਮੈਂਟ ਦੇ ਵਿੱਚ ਵੀ ਜਾਓਗੇ, ਉੱਥੇ ਜੇਕਰ ਤੁਹਾਨੂੰ ਕੋਈ ONLINE ਚੀਜ਼ ਕਰਨੀ ਨਾ ਆਈ, ਫਿਰ ਉੱਥੇ ਤੁਹਾਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਆ। ਜੇ ਤੁਸੀਂ ਅੱਜ ਤੋਂ ਲੱਗਦੇ ਹੋ, ਅੱਜ ਤੋਂ ਹੀ ਛੋਟੇ-ਮੋਟੇ ਜਿਹੜੇ ਫਾਰਮ ਹੈਗੇ ਆ ਆਪਦੇ ਖੁਦ ਫਿਲ ਕਰੋਗੇ, ਤਾਂ ਇਹਦੇ ਨਾਲ ਤੁਹਾਡਾ ਕਹਿ ਸਕਦੇ ਹਾਂ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ ਲੌਂਗ ਟਰਮ ਦੇ ਵਿੱਚ। ਵੇਖੋ, ਮੈਂ ਆਪਦੀ ਕੁਆਲੀਫਿਕੇਸ਼ਨ ਬਾਰੇ ਮੈਂ ਤੁਹਾਨੂੰ ਸਟਾਰਟਿੰਗ ਵਿੱਚ ਹੀ ਦੱਸਿਆ ਕਿ ਪੋਸਟ ਗ੍ਰੈਜੂਏਸ਼ਨ ਕੀਤੀ, ਬੀਐਡ ਕੀਤੀ, ਉਸ ਤੋਂ ਬਾਅਦ ਕਹਿ ਸਕਦੇ ਹਾਂ ਵੀ PSTET, CTET ਜਿਹੜੀਆਂ ਵੀ ਪ੍ਰੀਖਿਆਵਾਂ ਪਾਸ ਕੀਤੀਆਂ ਜਾਂ ਫਿਰ ਮਾਸਟਰ ਕਾਡਰ ਦੀ ਪ੍ਰੀਖਿਆ ਹੋਵੇ, ਮੈਂ ਕਦੇ ਵੀ ਕਿਸੇ ਦੇ ਥਰੂ ਆਪਦਾ ਫਾਰਮ ਨਹੀਂ ਫਿਲ ਕਰਵਾਇਆ। ਕੀ ਮੈਨੂੰ ਸਿਖਾਇਆ ਸੀ ਇਹ ਸਾਰੀਆਂ ਚੀਜ਼ਾਂ ਕਿਸੇ ਨੇ ਸਿਖਾਈਆਂ? ਬਿਲਕੁਲ ਨਹੀਂ। ਇਹ ਸਾਰੀਆਂ ਚੀਜ਼ਾਂ ਮੈਂ ਆਪ ਹੀ ਫਿਲ ਕੀਤੀਆਂ। ਥੋੜ੍ਹਾ ਬਹੁਤ ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ, ਤੁਸੀਂ ਗੂਗਲ ਦੀ ਵਰਤੋਂ ਕਰ ਸਕਦੇ ਹੋ। ਸੋ ਕਹਿਣ ਦਾ ਭਾਵ ਇਹੀ ਹੈ ਕਿ ਤੁਸੀਂ ਇਹ ਜਿੰਨੇ ਵੀ ਫਾਰਮ ਮੈਂ ਇੱਥੇ ਲਿਖੇ ਹੋਏ ਆ, ONLINE ਫਾਰਮ ਦੀ ਮੈਂ ਗੱਲ ਕਰ ਰਿਹਾ ਜਾਂ ਫਿਰ ਐਗਜ਼ਾਮਸ ਲਿਖੇ ਹੋਏ ਆ, ਇਹਨਾਂ ਦੇ ਫਾਰਮ ਕੋਸ਼ਿਸ਼ ਕਰੋ ਤੁਸੀਂ ਆਪ ਹੀ ਫਿਲ ਕਰੋ। ਜਿਵੇਂ ਕਿ ਤੁਸੀਂ ਆਪ ਦਾ ਨੇਮ ਫਿਲ ਕਰਨਾ ਆ, ਆਪ ਦਾ ਨੇਮ ਫਿਲ ਕਰਨਾ ਆ, ਪਾਪਾ ਦਾ ਨਾਮ ਫਿਲ ਕਰਨਾ ਆ, ਮੰਮਾ ਦਾ ਨਾਮ ਫਿਲ ਕਰਨਾ ਆ, ਆਪ ਦੀ ਡੇਟ ਆਫ ਬਰਥ ਫਿਲ ਕਰਨੀ ਆ, ਤੁਹਾਡੀ ਨੈਸ਼ਨੈਲਿਟੀ ਕੀ ਹੈਗੀ ਆ, ਤੁਹਾਡਾ ਐਡਰੈਸ ਕੀ ਹੈਗਾ ਆ, ਤੁਹਾਡਾ ਮੋਬਾਈਲ ਨੰਬਰ ਕੀ ਹੈ, ਤੁਹਾਡੀ ਈਮੇਲ ID ਕੀ ਹੈ, ਤੁਹਾਡਾ ਆਧਾਰ ਨੰਬਰ ਕੀ ਹੈਗਾ ਆ। ਪੈਨ ਕਾਰਡ ਤਾਂ ਚਲੋ ਅੱਜ ਕੱਲ੍ਹ ਨਹੀਂ ਮੰਗਿਆ ਜਾਂਦਾ। ਇਸ ਤੋਂ ਇਲਾਵਾ ਹੋਰ ਵੀ ਦੋ ਚਾਰ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਕਿ ਤੁਹਾਡੇ 10th ਦੇ ਵਿੱਚ ਕਿੰਨੇ ਨੰਬਰ ਆਏ ਸੀਗੇ, 12ਵੀਂ ਵਿੱਚ ਕਿੰਨੇ ਨੰਬਰ ਆਏ ਸੀ, ਗ੍ਰੈਜੂਏਸ਼ਨ ਵਿੱਚ ਕਿੰਨੇ ਨੰਬਰ ਆਏ ਸੀ, ਬੀਐਡ ਵਿੱਚ, ETT ਵਿੱਚ, PSTET ਦੇ ਵਿੱਚ। ਉਸ ਤੋਂ ਬਾਅਦ ਤੁਹਾਡੇ ਤੋਂ ਅਪਲੋਡ ਕਰਵਾ ਲਏ ਜਾਂਦੇ ਆ ਫੋਟੋ ਅਤੇ ਸਿਗਨੇਚਰ। ਸੋ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਤੁਸੀਂ ਇੰਸਟਾਗ੍ਰਾਮ 'ਤੇ ਹੈਗੇ ਹੋ, ਸਨੈਪਚੈਟ 'ਤੇ ਹੈਗੇ ਹੋ, Facebook 'ਤੇ ਹੈਗੇ ਹੋ, ਸੋਸ਼ਲ ਮੀਡੀਆ ਕੋਈ ਵੀ ਹੋਵੇ, ਤੁਸੀਂ ਉੱਥੇ ਵੀ ID ਬਣਾਈ ਆ, ਉੱਥੇ ਵੀ ਤੁਸੀਂ ਆਪਦਾ ਨੇਮ ਭਰਿਆ, ਤੁਹਾਡਾ ਨੇਮ ਉੱਥੇ ਗਲਤ ਤਾਂ ਨਹੀਂ ਭਰਿਆ ਗਿਆ, ਉੱਥੇ ਬਿਲਕੁਲ ਸਹੀ ਹੁੰਦਾ ਤੁਹਾਡਾ ਨੇਮ, ਤੁਹਾਡੀ ਡੇਟ ਆਫ ਬਰਥ ਵੀ ਉੱਥੇ ਸਹੀ ਆ, ਤੁਹਾਡਾ ਮੋਬਾਈਲ ਨੰਬਰ ਵੀ ਸਹੀ ਆ, ਤੁਹਾਡੀ ਈਮੇਲ ID ਵੀ, ਜਿਹੜੇ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰ ਰਹੇ ਹਾਂ, ਉੱਥੇ ਸਾਰੀਆਂ ਚੀਜ਼ਾਂ ਤੁਸੀਂ ਸਹੀ ਭਰਦੇ ਹੋ। ਬਟ ਜੇ ਤੁਸੀਂ ਇਹੀ ਫਾਰਮ ਆਪਦੇ ਘਰੇ ਭਰੋਗੇ, ਇਹਦੇ ਨਾਲ ਤੁਹਾਡੇ ਪੈਸੇ ਦੀ ਬਚਤ ਹੋਣੀ ਆ, ਤੁਹਾਡਾ ਦਿਮਾਗ ਵੀ ਵਧੇਗਾ ਐਂਡ ਇਹਦੇ ਨਾਲ ਕਿਤੇ ਨਾ ਕਿਤੇ ਤੁਸੀਂ ਮੰਨ ਲਓ ਵੀ ਫਿਊਚਰ ਵਿੱਚ ਵੀ ਤੁਸੀਂ ਕਿਸੇ ਹੋਰ ਦਾ ਫਾਰਮ ਆਪ ਵੀ ਫਿਲ ਕਰ ਸਕਦੇ ਹੋ, ਉਹਨਾਂ ਨੂੰ ਵੀ ਗਾਈਡ ਕਰ ਸਕਦੇ ਹੋ। ਐਂਡ ਇੱਕ ਗੱਲ, ਇੱਕ ਕੰਮ ਕਰਨਾ ਆ ਤੁਸੀਂ ਕਿ ਸਰ ਮੇਰੇ ਕੋਲ ਤਾਂ ਸਕੈਨਰ ਨਹੀਂ ਹੈਗਾ, ਜਾਂ ਫਿਰ ਕਹਿ ਸਕਦੇ ਆ ਕਿ ਮੈਂ ONLINE ਪੇਮੈਂਟ ਕਿਵੇਂ ਕਰੂੰਗਾ। ਅੱਜ ਕੱਲ੍ਹ ਸਾਰਿਆਂ ਕੋਲ ATM ਹੁੰਦੇ ਆ, ਸਾਰਿਆਂ ਕੋਲ ਜੀਪੇ ਦਾ ਅਕਾਊਂਟ ਹੁੰਦਾ ਆ, ਗੂਗਲ ਪੇ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਸਾਰਿਆਂ ਕੋਲ ਫੋਨਪੇ ਦਾ ਅਕਾਊਂਟ ਹੁੰਦਾ ਆ। QR code ਦੇ ਥਰੂ ਵੀ ਤੁਸੀਂ UPI payment ਕਰ ਸਕਦੇ ਹੋ। ਅੱਜ ਕੱਲ੍ਹ ਜਿੰਨੇ ਵੀ ONLINE ਫਾਰਮ ਓਪਨ ਕੀਤੇ ਜਾਂਦੇ ਆ, ਸਰਕਾਰ ਦੁਆਰਾ ਪੋਰਟਲ ਓਪਨ ਕੀਤਾ ਜਾਂਦਾ ਆ, ਉੱਥੇ ਉਹਨਾਂ ਨੇ QR code ਦੀ ਆਪਸ਼ਨ ਵੀ ਦਿੱਤੀ ਹੁੰਦੀ ਹੈ। ਜੇਕਰ ਤੁਹਾਡੇ ਕੋਲ GPay ਨਹੀਂ ਚੱਲਦਾ, ਫੋਨਪੇ ਨਹੀਂ ਚੱਲਦਾ, ਤਾਂ ਤੁਸੀਂ QR code ਦੇ ਰਾਹੀਂ ਨਾ ਸਹੀ ATM ਦੇ ਥਰੂ ਵੀ ਤੁਸੀਂ ਪੇਮੈਂਟ ਕਰ ਸਕਦੇ ਹੋ। ਸੋ ਪੇਮੈਂਟ ਵਾਲਾ ਮਸਲਾ ਹੈ ਨਹੀਂਗਾ। ਕਈ ਵਾਰ ਕੁਐਸਚਨ ਪੁੱਛਿਆ ਜਾ ਸਕਦਾ ਕਿ ਸਰ, ਜੇਕਰ ਪੇਮੈਂਟ ਸਟਕ ਹੋ ਗਈ ਫਿਰ? ਕੋਈ ਗੱਲ ਨਹੀਂ, ਤੁਸੀਂ ਦੁਬਾਰਾ ਕਰ ਦਿਓ। ਜਿਹੜੀ ONLINE ਪੇਮੈਂਟ ਹੁੰਦੀ ਹੈ ਨਾ, ਇਹਦੇ ਕੋਲ ਇਹਦਾ ਜਿਹੜਾ ਸਾਰਾ ਰਿਕਾਰਡ ਹੈਗਾ ਜੀ, ਉਹ ਤੁਹਾਡੇ ਕੋਲ ਹੁੰਦਾ ਆ। ਕੱਲ੍ਹ ਨੂੰ ਤੁਸੀਂ ਕੰਪਲੇਂਟ ਪਾ ਕੇ ਜਿਹੜੀ ਪੇਮੈਂਟ ਹੁੰਦੀ ਆ, ਉਹ ਦੁਬਾਰਾ ਤੋਂ ਵੀ ਮੰਗਾ ਸਕਦੇ ਹੁੰਦੇ ਹੋ, ਜਿਹੜੀ ਡਬਲ ਪੇਮੈਂਟ ਹੋ ਗਈ ਹੁੰਦੀ ਆ। ਐਂਡ ਜੇ ਸੇਮ ਸਮੱਸਿਆਵਾਂ ਕਿਸੇ ਹੋਰ ਦੇ ਥਰੂ ਤੁਸੀਂ ਫਾਰਮ ਫਿਲ ਕਰਵਾਉਂਦੇ ਹੋ, ਉਹਨਾਂ ਕੋਲ ਵੀ ਇਹ ਸਮੱਸਿਆਵਾਂ ਹੋ ਸਕਦੀਆਂ ਨੇ। ਸੋ ਇਹ ਕੰਮ ਤੁਸੀਂ ਕਰ ਸਕਦੇ ਹੋ। ਗੱਲ ਆਉਂਦੀ ਹੈ ਫੋਟੋ ਰੀਸਾਈਜ਼ ਦੀ। ਇਹਦੇ ਬਾਰੇ ਮੈਂ ਤੁਹਾਨੂੰ ਡੈਮੋ ਦੇ ਕੇ ਦੱਸੂਗਾ ਲੈਪਟਾਪ ਦੇ ਵਿੱਚ ਵੈਬਸਾਈਟ ਦੇ ਥਰੂ ਐਂਡ ਕਿਹੜੀ ਫੋਟੋ ਜਿਹੜੀ ਹੈਗੀ ਆ, ਤੁਸੀਂ ਕਿਵੇਂ ਉਹਦਾ ਰੀਸਾਈਜ਼ ਕਰ ਸਕਦੇ ਹੋ, ਹੁਣੇ ਮੈਂ ਤੁਹਾਨੂੰ ਕਰਕੇ ਵਿਖਾਊਂਗਾ। ਇਸ ਤੋਂ ਪਹਿਲਾਂ ਇਹ ਸਮਝ ਲਓ ਕਿ ਜਿਹੜੇ 10ਵੀਂ 12ਵੀਂ ਦੇ ਜਿਹੜੇ ਸਰਟੀਫਿਕੇਟ ਹੁੰਦੇ ਆ ਤੁਹਾਡੇ ਕੋਲ, ਜਿਵੇਂ ਮੰਨ ਲਓ ਕਿ ਸਕੈਨਰ ਹੈ ਨਹੀਂਗਾ ਤੁਹਾਡੇ ਕੋਲ, ਤੁਸੀਂ ਫੋਨ ਦੇ ਸਕੈਨ ਤੋਂ ਸਕੈਨ ਕਰ ਸਕਦੇ ਹੋ। ਜਿਹੜਾ ਫੋਨ ਦੇ ਵਿੱਚ ਕਾਫੀ ਸਾਰੇ ਸਕੈਨਰ ਆ ਜਾਂਦੇ ਆ, ਜਿਹੜੇ ਕਿ PDF ਬਣਾ ਦਿੰਦੇ ਆ ਡਾਕੂਮੈਂਟ ਦੇ। ਬਹੁਤ ਹੀ ਵਧੀਆ ਵਧੀਆ ਕੁਆਲਿਟੀ ਦੇ ਅੱਜ ਕੱਲ੍ਹ ਫੋਨ ਆਉਂਦੇ ਆ, ਕੈਮਰਾ ਕੁਆਲਿਟੀ ਉਹਨਾਂ ਦੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਸੋ ਤੁਸੀਂ ਉੱਥੇ ਆਪਦੇ photo and signature, BEd, ETT, PSTET, 10ਵੀਂ, 12ਵੀਂ, ਗ੍ਰੈਜੂਏਸ਼ਨ, ਇਹਨਾਂ ਦੇ ਡਾਕੂਮੈਂਟ ਬਣਾ ਕੇ ਨਾ ਪਹਿਲਾਂ ਹੀ ਆਪਦੇ ਕੋਲ ਸਾਂਭ ਕੇ ਰੱਖੋ ਜਾਂ ਫਿਰ ਆਪਦੇ ਆਪ ਨੂੰ ਈਮੇਲ ID ਦੇ ਉੱਤੇ ਸੈਂਡ ਕਰਕੇ ਰੱਖੋ। ਇਨ ਫਿਊਚਰ ਤੁਹਾਨੂੰ ਕਦੋਂ ਲੋੜ ਪੈ ਜਾਵੇ, ਆਪਾਂ ਨੂੰ ਕੋਈ ਪਤਾ ਨਹੀਂ ਹੁੰਦਾ। ਸੋ ਇੱਕ ਤਾਂ ਇਹਨਾਂ ਦੀਆਂ ਜਿਹੜੀਆਂ PDF ਹੈਗੀਆਂ ਜੀ ਜਾਂ ਫਿਰ ਫੋਟੋਆਂ ਹੈਗੀਆਂ, ਤੁਸੀਂ ਉਹ ਬਣਾ ਕੇ ਜ਼ਰੂਰ ਰੱਖੋ। ਐਂਡ ਹੁਣ ਮੈਂ ਤੁਹਾਨੂੰ ਦੱਸੂਗਾ ਕਿ ਜਿਹੜਾ ਫੋਟੋ ਹੈ, ਜਿਹਦੇ ਆਪਾਂ ਫੋਟੋ ਦੀ ਗੱਲ ਕਰ ਰਹੇ ਹਾਂ, ਉਹਨੂੰ ਤੁਸੀਂ ਰੀਸਾਈਜ਼ ਕਿਵੇਂ ਕਰ ਸਕਦੇ ਹੋ। ਪੇਂਟ ਹੁੰਦਾ ਆ, ਜਿਨ੍ਹਾਂ ਕੋਲ PC ਹੈਗਾ ਆ, ਲੈਪਟਾਪ ਹੈਗਾ ਆ, ਇਹ ਪਹਿਲਾਂ ਤਾਂ ਮੈਂ ਉਹਨਾਂ ਨੂੰ ਗੱਲ ਸਮਝਾਊਂਗਾ। ਉਸ ਤੋਂ ਬਾਅਦ ONLINE ਤੁਸੀਂ ਕਿਵੇਂ ਕਰ ਸਕਦੇ ਹੋ ਜੇਕਰ ਤੁਹਾਡੇ ਕੋਲ ਮੋਬਾਈਲ ਫੋਨ ਹੈ। ਇੱਕ ਗੱਲ ਹੋਰ ਆ ਜਾਂਦੀ ਹੈ ਕਿ ਸਰ, ਮੇਰੇ ਕੋਲ ਤਾਂ ਮੋਬਾਈਲ ਹੈ ਇਕੱਲਾ, ਲੈਪਟਾਪ ਹੈ ਨਹੀਂਗਾ, ਕੀ ਇਹ ਜਿਹੜੇ ਸਾਰੇ ਫਾਰਮ ਨੇ ਮੈਂ ਆਪਦੇ ਫੋਨ ਤੋਂ ਫਿਲ ਕਰ ਸਕਦਾ ਜਾਂ ਫਿਰ ਕਰ ਸਕਦੀ ਹਾਂ? ਬਿਲਕੁਲ ਕਰ ਸਕਦੀ ਹੋ, ਕੋਈ ਸਮੱਸਿਆ ਨਹੀਂ ਆਉਂਦੀ। ਹੁਣ ਮੈਂ ਤੁਹਾਨੂੰ ਇਹਦਾ ਡੈਮੋ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਫੋਟੋਆਂ ਦਾ ਜਿਹੜਾ ਰੀਸਾਈਜ਼ ਹੈਗਾ ਜੀ, ਉਹ ਤੁਸੀਂ ਕਿਵੇਂ ਕਰ ਸਕਦੇ ਹੋ। ਹੁਣ ਆਪਾਂ ਸਮਝ ਲੈਂਦੇ ਹਾਂ, ਜਦੋਂ ਤੁਹਾਡੇ ਕੋਲ PC ਹੁੰਦਾ ਆ, ਲੈਪਟਾਪ ਹੁੰਦਾ ਆ, ਤੇ ਉਹਦੇ ਵਿੱਚ ਇੱਕ ਪੇਂਟ ਨਾਮ ਦੀ ਜਿਹੜੀ ਐਪਲੀਕੇਸ਼ਨ ਹੈਗੀ ਆ ਜੀ, ਸਾਰਿਆਂ ਵਿੱਚ ਅਵੇਲੇਬਲ ਹੁੰਦੀ ਆ। ਤੁਸੀਂ ਸਿੱਧਾ ਜਾਓ ਇੱਥੇ, ਇੱਥੇ ਸਰਚ ਕਰੋ ਪੇਂਟ। ਜਦੋਂ ਤੁਸੀਂ ਪੇਂਟ ਸਰਚ ਕਰੋਗੇ, ਤੁਹਾਡੇ ਸਾਹਮਣੇ ਆਹ ਵਾਲੀ ਐਪ ਤੁਹਾਨੂੰ ਸ਼ੋ ਹੋਏਗੀ। ਇੱਥੇ ਤੁਸੀਂ ਕਲਿੱਕ ਕਰ ਦਿਓ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹਨੂੰ ਫੁੱਲ ਸਕਰੀਨ ਕਰ ਦਿੱਤਾ ਆ। ਫਿਰ ਇੱਥੇ ਜਾਓ ਫਾਈਲ ਤੇ। ਫਾਈਲ ਤੇ ਜਾਣ ਤੋਂ ਬਾਅਦ ਇੱਥੇ ਤੁਸੀਂ ਕਰੋ ਓਪਨ। ਓਪਨ ਜਦੋਂ ਤੁਸੀਂ ਕਲਿੱਕ ਕਰਦੇ ਹੋ, ਓਪਨ ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਵੇਖ ਲਓ, ਤੁਹਾਡੇ ਕੋਲ ਕੋਈ ਵੀ ਫੋਟੋ ਹੋ ਸਕਦੀ ਆ। ਜਿਵੇਂ ਮੈਂ ਪਹਿਲਾਂ ਹੀ ਆਪਦੀ ਫੋਟੋ ਰੱਖੀ ਬੈਠਾ ਆ, ਸੋ ਇੱਥੇ ਮੈਂ ਕਲਿੱਕ ਕਰਦਾ ਆ। ਇਹ ਫੋਟੋ ਜਿਹੜੀ ਹੈਗੀ ਆ, ਇਹਦਾ ਸਾਈਜ਼ ਕਿੰਨਾ ਆ? ਇਹਦਾ ਸਾਈਜ਼ ਵੀ ਤੁਹਾਨੂੰ ਮੈਂ ਵਿਖਾ ਦਿੰਨਾ ਆ। ਤੁਸੀਂ ਵੇਖ ਰਹੇ ਹੋ, ਆਹ ਜਿਹੜੀ ਫੋਟੋ ਹੈਗੀ ਆ ਮੇਰੀ, ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ 5.2 MB ਦੀ ਜਿਹੜੀ ਫੋਟੋ ਹੈਗੀ ਆ। ਮੰਨ ਲੈਂਦੇ ਆ ਕਿ ਮੈਂ ਇਹਨੂੰ 500 KB ਦਾ ਕਰਨਾ ਆ, ਤੇ ਇੱਥੇ ਤੁਸੀਂ ਵੇਖ ਰਹੇ ਹੋ, ਆ ਇੱਥੇ ਡੱਬਾ ਬਣਿਆ ਹੋਊਗਾ। ਆਹ ਡੱਬਾ ਵੇਖ ਰਹੇ ਹੋ ਤੁਸੀਂ, ਇੱਥੇ ਲਿਖਿਆ ਹੋਇਆ ਰੀਸਾਈਜ਼ ਐਂਡ ਸਕਿਊ। ਸੋ ਇੱਥੇ ਜਦੋਂ ਆਪਾਂ ਜਾਵਾਂਗੇ, ਇੱਥੇ ਲਿਖਿਆ ਹੋਇਆ ਪਰਸੈਂਟੇਜ ਦੇ ਵਿੱਚ ਆਪਾਂ ਇਸ ਫੋਟੋ ਦਾ ਜਿਹੜਾ ਸਾਈਜ਼ ਹੈਗਾ ਜੀ, ਉਹ ਘਟਾਉਣਾ ਆ। ਚਲੋ ਮੈਂ ਇਹਨੂੰ 20 ਕਰ ਦਿੰਨਾ ਆ। ਜਦੋਂ ਮੈਂ ਇਹਨੂੰ ਇੱਥੇ 20 ਕਰ ਦਿੱਤਾ, 20 ਕਰਨ ਤੋਂ ਬਾਅਦ ਇੱਥੇ ਆਪਾਂ ਜਦੋਂ ਓਕੇ ਤੇ ਕਲਿੱਕ ਕਰਦੇ ਹਾਂ, ਹੁਣ ਜਿਹੜੀ ਫੋਟੋ ਹੋ ਗਈ ਹੈ, ਕਾਫੀ ਜ਼ਿਆਦਾ ਛੋਟੀ ਹੋ ਚੁੱਕੀ ਹੈ। ਹੁਣ ਮੈਂ ਜਦੋਂ ਇੱਥੇ ਸੇਵ ਤੇ ਕਲਿੱਕ ਕਰੂੰਗਾ ਤੇ ਇਹਦਾ ਜਿਹੜਾ ਸਾਈਜ਼ ਹੈਗਾ ਜੀ, ਤੁਸੀਂ ਵੇਖ ਰਹੇ ਹੋ ਨਾ, ਇੱਥੇ 458 KB ਹੋ ਗਿਆ। ਬਟ ਮੰਨ ਲੈਂਦੇ ਆ ਕਿ ਤੁਹਾਡੇ ਕੋਲ ਜਿਹੜੀ ਵੈਬਸਾਈਟ ਹੈਗੀ ਆ, ਜਿਹੜਾ ਤੁਸੀਂ ONLINE ਫਾਰਮ ਫਿਲ ਕਰ ਰਹੇ ਹੋ, ਉਹਨਾਂ ਨੇ ਕਿਹਾ ਕਿ ਤੁਹਾਡੀ ਜਿਹੜੀ ਫੋਟੋ ਹੈਗੀ ਆ ਉਹ 100 KB ਦੀ ਹੋਣੀ ਚਾਹੀਦੀ ਆ। ਸੋ ਹੁਣ ਇਹ ਜੇ ਫੋਟੋ ਹੈਗੀ ਆ 450 KB ਦੀ, ਤੇ ਮੈਂ ਇਹਦਾ ਜਿਹੜਾ ਸਾਈਜ਼ ਹੈਗਾ ਜੀ, ਇਹਨੂੰ ਮੈਂ ਹੋਰ ਘਟਾ ਦਿੰਨਾ। ਇਹਨੂੰ ਮੈਂ ਚਲੋ ਪ੍ਰਤੀਸ਼ਤ ਕਰ ਦਿੰਨਾ ਆ, ਇਹ ਪ੍ਰਤੀਸ਼ਤ ਹੈ। ਮੰਨ ਲੈਂਦੇ ਆ ਕਿ ਆਪਾਂ ਹੁਣ 458 ਦਾ ਜਿਹੜਾ ਸਾਈਜ਼ ਹੈਗਾ ਆ, ਇਹਨੂੰ ਆਪਾਂ 30% ਕਰ ਦਿੰਨੇ ਆ। ਜਦੋਂ ਮੈਂ ਇੱਥੇ 30% ਤੇ ਕਰਤਾ, ਇੱਥੇ ਓਕੇ ਕਰਤਾ। ਹੁਣ ਇਸ ਤੋਂ ਬਾਅਦ ਜਦੋਂ ਮੈਂ ਇੱਥੇ ਸੇਵ ਬਟਨ ਤੇ ਕਲਿੱਕ ਕਰੂੰਗਾ, ਸੇਵ ਬਟਨ ਤੇ ਕਲਿੱਕ ਕਰਨ ਤੋਂ ਬਾਅਦ ਇਹ ਫੋਟੋ ਹੋ ਗਈ 53 KB ਦੀ, 53 KB ਦੀ ਹੋ ਗਈ। ਹੁਣ 53 KB ਤੋਂ ਜੇਕਰ ਮੈਂ ਹੋਰ ਘਟਾਉਣੀ ਚਾਹੁੰਦਾ ਆ, ਤੇ ਇੱਥੋਂ ਤੁਹਾਨੂੰ ਪਤਾ ਲੱਗ ਗਿਆ ਵੀ ਮੈਂ ਇਸ ਫੋਟੋ ਦਾ ਜਿਹੜਾ ਸਾਈਜ਼ ਹੈਗਾ ਜੀ, ਉਹ ਕਿਵੇਂ ਘਟਾ ਸਕਦਾ ਆ। ਹੁਣ ਤੁਸੀਂ ਇਹਨੂੰ ਫੋਟੋ ਨੂੰ ਸੇਵ ਕਰਤਾ ਆ, ਉਹ ਇਹ ਜਿਹੜੀ ਫੋਟੋ ਹੈਗੀ ਆ ਉੱਥੇ ਹੀ ਪਈ ਆ ਜਿੱਥੋਂ ਮੈਂ ਚੱਕੀ ਸੀਗੀ, ਜਾਂ ਫਿਰ ਤੁਸੀਂ ਇਹਨੂੰ ਸੇਵ ਐਜ਼ ਕਰ ਸਕਦੇ ਹੋ, ਕਿਸੇ ਹੋਰ ਜਗ੍ਹਾ ਤੇ ਵੀ ਤੁਸੀਂ ਸੇਵ ਕਰ ਸਕਦੇ ਹੋ। ਜਿਵੇਂ ਮੈਂ ਇੱਥੇ ਸੇਵ ਐਜ਼ ਕਰਤਾ। ਸੇਵ ਐਜ਼ ਕਰਨ ਤੋਂ ਬਾਅਦ ਮੈਂ ਇਹਨੂੰ JPEG, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਪਿਕਚਰਸ ਮੰਗੀਆਂ ਜਾਂਦੀਆਂ ਨੇ ONLINE ਅਪਲੋਡ ਕਰਨ ਦੇ ਲਈ, ਉਹ JPEG ਜਾਂ ਫਿਰ JPG format ਵਿੱਚ ਹੀ ਮੰਗੀਆਂ ਜਾਂਦੀਆਂ ਨੇ। ਸੋ ਤੁਸੀਂ JPEG picture ਤੇ ਕਲਿੱਕ ਕੀਤਾ, ਇੱਥੇ ਆ ਗਿਆ ਵੀ ਤੁਸੀਂ ਇਸ ਫੋਟੋ ਨੂੰ ਸੇਵ ਕਿਵੇਂ ਕਿੱਥੇ ਕਰਨਾ ਚਾਹੁੰਦੇ ਹੋ। ਐਂਡ ਮੈਂ ਇਹਦਾ ਰੀਨੇਮ ਵੀ ਕਰ ਸਕਦਾ ਹਾਂ, ਜਿਵੇਂ ਕਿ ਇੱਥੇ ਮੈਂ ਕੋਈ ਵੀ ਰੈਂਡਮ ਬਟਨ ਪ੍ਰੈਸ ਕਰਕੇ ਇਸ ਫੋਟੋ ਨੂੰ ਸੇਵ ਐਜ਼ ਕਰਕੇ ਸੇਵ ਕਰ ਦਿੱਤਾ ਆ। ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਲੈਪਟਾਪ ਦੇ ਉੱਤੇ ਤੁਸੀਂ ਕਿਸੇ ਵੀ ਫੋਟੋ ਦਾ ਜਾਂ ਫਿਰ ਕਿਸੇ ਵੀ ਸਿਗਨੇਚਰ ਦਾ, ਜਿਵੇਂ ਮੈਂ ਇਹ ਫੋਟੋ ਦਾ ਜਿਹੜਾ ਰੀਸਾਈਜ਼ ਕੀਤਾ ਆ, ਇਸੇ ਤਰ੍ਹਾਂ ਹੀ ਤੁਸੀਂ ਸਿਗਨੇਚਰ ਦਾ ਵੀ ਰੀਸਾਈਜ਼ ਕਰ ਸਕਦੇ ਹੋ, ਸਾਈਜ਼ ਉਹਦਾ ਘਟਾ ਸਕਦੇ ਹੋ ਜਾਂ ਫਿਰ ਵਧਾ ਸਕਦੇ ਹੋ। ਹੁਣ ਇਹਨੂੰ ਮੈਂ ਕਰ ਦਿੰਨਾ ਕ੍ਰਾਸ। ਇਸ ਤੋਂ ਬਾਅਦ ਮੈਂ ਤੁਹਾਨੂੰ ਵਿਖਾਉਣਾ ਆ ਕਿ ਤੁਸੀਂ ਮੰਨ ਲਓ ਮੋਬਾਈਲ ਫੋਨ ਤੇ ਬੈਠੇ ਹੋ, ਤੁਹਾਡੇ ਕੋਲ ਕ੍ਰੋਮ ਬਰਾਊਜ਼ਰ ਸਾਰਿਆਂ ਕੋਲ ਚੱਲਦਾ ਹੋਣਾ ਆ। ਤੁਸੀਂ ਕਿਸੇ ਫੋਟੋ ਦਾ ਰੀਸਾਈਜ਼ ਕਰਨਾ ਚਾਹੁੰਦੇ ਹੋ, ਫੋਟੋ ਦਾ ਸਾਈਜ਼ ਘਟਾਉਣਾ ਚਾਹੁੰਦੇ ਹੋ। ਸੋ ਇੱਥੇ ਤੁਸੀਂ ਕੀ ਫਿਲ ਕਰੋਗੇ? ਇੱਥੇ ਤੁਸੀਂ ਫਿਲ ਕਰੋਗੇ resize photo size, reduce photo size ਲਿਖ ਸਕਦੇ ਹੋ, REDUCE, reduce photo size। ਮੈਂ ਇੱਥੇ ਪਹਿਲਾਂ ਹੀ ਭਰਿਆ ਹੋਇਆ ਤੇ ਇੱਥੇ ਪਹਿਲਾਂ ਹੀ ਆ ਗਿਆ। ਤੁਸੀਂ ਵੇਖ ਸਕਦੇ ਹੋ, ਇੱਥੇ ਜਦੋਂ ਕਲਿੱਕ ਕੀਤਾ, ਤੁਹਾਡੇ ਸਾਹਮਣੇ ਇੱਕ ਪਹਿਲੀ ਇਮੇਜ ਔਰ ਪਹਿਲੀ ਵੈਬਸਾਈਟ ਵੇਖਣ ਨੂੰ ਮਿਲੇਗੀ ਜਿੱਥੇ ਲਿਖਿਆ ਹੋਇਆ reduceimages.com। ਜਦੋਂ ਤੁਸੀਂ ਇੱਥੇ ਕਲਿੱਕ ਕਰਦੇ ਹੋ reduce images ਤੇ, ਤੇ ਇੱਥੇ ਜਦੋਂ ਕਲਿੱਕ ਕਰਦੇ ਹੋ, ਤੁਹਾਡੇ ਸਾਹਮਣੇ ਆ ਜਾਣਾ ਆ ਸਿਲੈਕਟ ਇਮੇਜ। ਇੱਥੇ ਸਿਲੈਕਟ ਇਮੇਜ ਦੇ ਵਿੱਚ ਤੁਸੀਂ ਉਸ ਫੋਟੋ ਨੂੰ ਕਲਿੱਕ ਕਰੋਗੇ ਜਾਂ ਫਿਰ ਉਸ ਪਾਸਪੋਰਟ ਸਾਈਜ਼ ਫੋਟੋ ਨੂੰ ਜਾਂ ਫਿਰ ਸਿਗਨੇਚਰ ਨੂੰ ਜਿਹਦਾ ਸਾਈਜ਼ ਤੁਸੀਂ ਘਟਾਉਣਾ ਚਾਹੁੰਦੇ ਹੋ। ਸੋ ਇੱਥੇ ਮੈਂ ਕਰਤਾ ਸਿਲੈਕਟ ਇਮੇਜ। ਸਿਲੈਕਟ ਇਮੇਜ ਤੋਂ ਬਾਅਦ ਮੇਰੇ ਕੋਲ ਜਿਹੜੀ ਆਹ ਫੋਟੋ ਸੀਗੀ, ਇਹਦਾ ਮੈਂ ਸਾਈਜ਼ ਘਟਾ ਚੁੱਕਿਆ ਆ। ਇਹ ਜਿਹੜੀ ਫੋਟੋ ਹੈਗੀ ਆ ਜੀ, ਇਹਦਾ ਸਾਈਜ਼ ਵੀ ਮੈਂ ਘਟਾ ਦਿੱਤਾ ਸੀਗਾ। ਸੋ ਹੁਣ ਮੈਂ ਆਹ ਵਾਲੀ ਜਿਹੜੀ ਪਹਿਲਾਂ ਵਾਲੀ ਫੋਟੋ ਹੈਗੀ ਆ, ਇਹਨੂੰ ਮੈਂ ਚੂਜ਼ ਕਰਦਾ ਆ। ਇਹ ਹੈਗੀ ਆ 5.5 MB ਦੀ ਫੋਟੋ। ਇੱਥੇ ਮੈਂ ਇਹਨੂੰ ਕਰਤਾ ਓਪਨ। ਓਪਨ ਕਰਨ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ, ਇੱਥੇ ਫਿਰ ਵਿਡਥ ਹਾਈਟ ਵਗੈਰਾ ਪੁੱਛੀ ਜਾ ਰਹੀ ਆ, ਪਰਸੈਂਟੇਜ ਵਗੈਰਾ ਪੁੱਛੀ ਜਾ ਰਹੀ ਆ ਕਿ ਤੁਸੀਂ ਇੱਥੇ ਇਸ ਫੋਟੋ ਨੂੰ ਕਿਵੇਂ ਘਟਾਉਣਾ ਚਾਹੁੰਦੇ ਹੋ, ਕਿੰਨਾ ਘਟਾਉਣਾ ਚਾਹੁੰਦੇ ਹੋ। ਸੋ ਇੱਥੇ ਵਿਡਥ 70 70 ਪਹਿਲਾਂ ਹੀ ਆ, ਮਤਲਬ ਕਿ ਜੇਕਰ 5.5 MB ਦੀ ਫੋਟੋ ਸੀਗੀ ਤਾਂ ਇਹਦਾ 70% ਹੋ ਜਾਊਗਾ। ਸੋ ਮੈਂ ਚਾਹੁੰਦਾ ਆ ਵੀ ਇਹਨੂੰ ਬਹੁਤ ਜ਼ਿਆਦਾ ਘਟਾ ਦੇਵਾਂ। ਸੋ ਮੈਂ ਇੱਥੇ ਕਰਤਾ 20%, 20% ਐਂਡ ਇਸ ਤੋਂ ਬਾਅਦ ਵੇਖ ਲਓ JPG ਫਾਰਮੈਟ ਲਿਖਿਆ ਹੋਇਆ, ਮਤਲਬ ਇਹ ਫੋਟੋ ਵੀ ਅਪਲੋਡ ਕਰਨੀ ਹੁੰਦੀ ਹੈ ਇਸ ਫਾਰਮੈਟ ਦੇ ਵਿੱਚ ਹੀ। ਸੋ ਇੱਥੇ ਮੈਂ ਰੀਸਾਈਜ਼ ਇਮੇਜ ਤੇ ਜਦੋਂ ਕਲਿੱਕ ਕਰੂੰਗਾ, ਇੱਥੇ ਤੁਹਾਨੂੰ ਸ਼ੋ ਹੋਏਗਾ ਕਿ ਰੀਸਾਈਜ਼ ਹੋ ਰਿਹਾ ਤੇ ਹੁਣ ਜਿਹੜੀ ਫੋਟੋ ਸੀਗੀ ਉਹ ਹੋ ਗਈ ਹੈ ਜੀ 204 KB ਦੀ। ਇਸੇ ਤਰ੍ਹਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਇਹਨੂੰ ਹੋਰ ਘਟਾਇਆ ਜਾਵੇ ਤੇ ਮੈਂ ਇਹਨੂੰ 15 ਕਰ ਦੂੰਗਾ। ਜਦੋਂ ਮੈਂ ਇਹਨੂੰ 15 ਕੀਤਾ ਤੇ ਹੁਣ ਵੇਖਿਓ, ਪਹਿਲਾਂ ਸੀਗੀ 200 KB ਦੀ ਫੋਟੋ ਜਿਹੜੀ ਕਿ 6.5 5.5 MB ਦੀ ਸੀਗੀ, ਹੁਣ ਇਹ ਫੋਟੋ ਹੋ ਗਈ ਹੈ 124 KB ਦੀ ਫੋਟੋ। ਜੇਕਰ 100 ਦੀ ਮੰਗੀ ਸੀਗੀ, ਤੁਸੀਂ ਇਹਨੂੰ ਹੋਰ ਘਟਾ ਸਕਦੇ ਹੋ। ਸੋ ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ। ਉਮੀਦ ਮੈਂ ਇਹੀ ਕਰੂੰਗਾ ਕਿ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਜੋ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਗੱਲ ਤੁਹਾਨੂੰ ਸਾਰਿਆਂ ਨੂੰ ਸਮਝ ਲੱਗ ਗਈ ਹੋਣੀ ਆ ਕਿ ONLINE ਫਾਰਮ ਜਿਹੜਾ ਹੈਗਾ ਜੀ ਉਹ ਤੁਸੀਂ ਕਿਵੇਂ ਫਿਲ ਕਰਨਾ ਹੁੰਦਾ ਆ ਐਂਡ ਫਾਰਮ ਭਰਦੇ ਟਾਈਮ ਫੋਟੋ ਦਾ ਜਿਹੜਾ ਸਾਈਜ਼ ਹੈਗਾ ਜੀ ਤੁਸੀਂ ਉਹ ਕਿਵੇਂ ਘਟਾ ਸਕਦੇ ਹੋ। ਸੋ ਦੋਸਤੋ, ਵੀਡੀਓ ਜੇਕਰ ਤੁਹਾਨੂੰ ਹੈਲਪਫੁਲ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਐਜੂਕੇਸ਼ਨਲ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਜੇਕਰ ਤੁਹਾਡਾ ਕੋਈ ਸਵਾਲ ਹੋਵੇ, ਕਮੈਂਟ ਬਾਕਸ ਦੇ ਵਿੱਚ ਤੁਸੀਂ ਉਹ ਵੀ ਪੁੱਛ ਸਕਦੇ ਹੋ। ਸੋ ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.